ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਜੇ?
ਸਤਿ ਸ੍ਰੀ ਅਕਾਲ। ਬੜਾ ਟਾਈਮ ਲਾਤਾ ਤੁਸੀਂ।
ਫਾਟਕ ਬੰਦ ਸੀਗਾ ਤਾਂ ਕਰਕੇ ਟਾਈਮ ਲੱਗ ਗਿਆ। ਪਹਿਲਾਂ ਇੱਕ ਟ੍ਰੇਨ ਲੰਘੀ ਆ, ਮੁੜ ਕੇ ਫਿਰ ਕਰਾਸ ਪੈ ਗਿਆ, ਅੱਧਾ ਘੰਟਾ ਤੇ ਅਸੀਂ ਉੱਥੇ ਖਲੋਤੇ ਰਹੇ।
ਅੱਛਾ ਅੱਛਾ, ਉਹਦਾ ਵੀ ਬੜਾ ਸਿਆਪਾ ਟ੍ਰੇਨਾਂ ਦਾ ਵੀ ਇੱਕ।
ਹੋਰ ਕੀ ਆ, ਮੈਂ ਤਾਂ ਕਹਿੰਦਾ ਬੰਦੇ ਦਾ ਘਰ ਜਿਹੜਾ ਫਾਟਕ ਤੋਂ ਪਾਰ ਹੀ ਹੋਣਾ ਚਾਹੀਦਾ ਵਾ।
ਆਹੋ, ਚਲੋ ਕੋਈ ਗੱਲ ਨਹੀਂ, ਆਜੋ ਅੰਦਰ ਤੇ ਆਓ ਕਿ ਬਾਹਰ ਗਲੀ 'ਚ ਹੀ ਗੱਲਾਂ ਕਰੀ ਜਾਣੀਆਂ। ਚੱਲ ਚੱਲ ਸੰਦੀਪ, ਥੱਕ ਹੀ ਗਈ ਹੋਣੀ ਆ ਤੂੰ।
ਹਾਂਜੀ ਦੀਦੀ, ਥਕਾਵਟ ਤੇ ਹੋਈ ਜਾਂਦੀ ਫਿਰ।
ਚੱਲ ਬਹਿ ਤੂੰ, ਮੈਂ ਪਾਣੀ ਲੈ ਕੇ ਆਈ ਤੁਹਾਡੇ ਲਈ।
ਨਹੀਂ ਦੀਦੀ, ਪਾਣੀ ਨਹੀਂ ਪੀਣਾ, ਜੂਸ ਪੀ ਲਿਆ ਸੀ।
ਜੂਸ ਪੀ ਲਿਆ ਸੀ? ਤੇਜਿੰਦਰ ਨੇ ਜੂਸ ਪਿਲਾਤਾ ਤੈਨੂੰ?
ਉਹ ਫਾਟਕ ਬੰਦ ਸੀ ਨਾ, ਫਿਰ ਅਸੀਂ ਕਿਹਾ ਚੱਲ ਜੂਸ ਹੀ ਪੀ ਲੈਣਾ ਉਹਨਾਂ ਟਾਈਮ, ਕੀ ਕਰਨਾ ਇੱਥੇ ਖਲੋਤੇ ਵੀ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ।
ਪਿਆਸ ਬਹੁਤ ਲੱਗੀ ਸੀ ਉਦੋਂ ਫਿਰ ਮੈਨੂੰ, ਮੈਂ ਹੀ ਕਹਿਤਾ ਸੀ।
ਚੱਲ ਕੋਈ ਗੱਲ ਨਹੀਂ, ਫਿਰ ਕੀ ਪਿਆਤਾ ਤੇ।
ਹੋਰ ਘਰ ਠੀਕ ਠਾਕ ਸਭ?
ਹਾਂ ਠੀਕ ਠਾਕ ਆ, ਤੂੰ ਸੁਣਾ, ਪ੍ਰਾਹੁਣੇ ਦਾ ਆਉਂਦਾ ਫੋਨ?
ਹਾਂਜੀ, ਫੋਨ ਤਾਂ ਆਉਂਦਾ ਰਹਿੰਦਾ ਉਹਨਾਂ ਦਾ।
ਅੱਛਾ, ਤੇ ਮੰਮੀ ਦਾ ਕੀ ਹਾਲ ਹੈ?
ਮੰਮੀ ਵੀ ਠੀਕ ਆ।
ਅੱਛਾ, ਮੈਂ ਤਾਂ ਸੋਚਣ ਡਈ ਸੀ ਵੀ ਚੱਲ ਮੰਮੀ ਨੂੰ ਵੀ ਨਾਲ ਲੈ ਆਉਂਦੇ, ਚੱਲ ਦੋ ਚਾਰ ਦਿਨ ਰਹਿ ਜਾਂਦੇ ਉਹ ਵੀ, ਤੇ ਘਰ ਉੱਥੇ ਇਕੱਲੇ ਹੀ ਆ ਹੁਣ ਉਹ ਵੀ।
ਮੈਂ ਕਿਹਾ ਤਾਂ ਹੈਗਾ ਸੀ ਪਰ ਉਹ ਨਹੀਂ ਮੰਨੇ, ਕਹਿੰਦੇ ਕੋਈ ਗੱਲ ਨਹੀਂ, ਮੈਂ ਚੰਗੀ ਨਹੀਂ ਲੱਗਦੀ, ਅਸੀਂ ਦੋਵੇਂ ਜਾਣੇ ਉੱਥੇ ਜਾ ਕੇ ਬਹਿ ਜਾਂਗੇ ਤੇ ਕੀ ਸੋਚਣਗੇ ਉਹ।
ਲੈ ਫਿਰ ਕੀ ਆ, ਆਪਣੀ ਧੀਆਂ ਘਰ ਹੀ ਆਣਾ ਸੀ, ਕਿਹੜਾ ਕਿਸੇ ਦੇ ਘਰ ਜਾਣਾ ਸੀ।
ਚਲੋ ਕੋਈ ਗੱਲ ਨਹੀਂ ਦੀਦੀ, ਆਪੇ ਆ ਜਾਣਗੇ ਫਿਰ ਮੰਮੀ ਕਿਸੇ ਦਿਨ।
ਅੱਛਾ, ਤੇ ਹੋਰ ਤੇਰੀ ਸੱਸ ਸਹੁਰਾ ਕਰਦੇ ਆ ਫੋਨ ਫਾਨ?
ਹਾਂਜੀ, ਉਹ ਤਾਂ ਕਰਦੇ ਆ ਫੋਨ।
ਅੱਛਾ, ਕਹਿੰਦੇ ਨਹੀਂ ਆਉਣ ਵੱਲੋਂ?
ਨਹੀਂ ਨਹੀਂ, ਉਹਨਾਂ ਨੂੰ ਪਤਾ ਵਾ ਵੀ ਕਿੱਥੇ ਇੰਨੇ ਡੂੰਘੇ ਪਿੰਡ ਚ ਆਉਣਾ, ਨਾਲੇ ਫਿਰ ਦਵਾ ਦਾਰੂ ਦਾ ਵੀ ਹੁੰਦਾ ਵਾ ਨਾ, ਉੱਥੇ ਤੇ ਮਿਲਦੀ ਨਹੀਂ ਆ।
ਤੇ ਚੱਲ ਉਹ ਹੀ ਆ ਜਾਣਾ, ਉਹ ਹੀ ਪਤਾ ਲੈ ਜਾਇਆ ਕਰਨ ਤੇਰਾ।
ਉਹ ਤੇ ਆ ਜਾਂਦੇ ਆ ਹਾਂਜੀ, ਇੱਕ ਅੱਧੀ ਵਾਰੀ ਹੋ ਕੇ ਗਏ ਆ।
ਅੱਛਾ ਅੱਛਾ, ਠੀਕ ਆ। ਤੇਰੇ ਘਰ ਵਾਲੇ ਨੇ ਕਦੋਂ ਆਉਣਾ ਵਾ?
ਪਤਾ ਨਹੀਂ ਦੀਦੀ, ਕਹਿ ਦਿੰਦੇ ਆ ਛੁੱਟੀ ਮਿਲਣੀ ਹੈ, ਪਰ ਫਿਰ ਜਦੋਂ ਪੁੱਛਦੀ ਮੈਂ ਫਿਰ ਕਹਿ ਦਿੰਦੇ ਅਗਲੇ ਮਹੀਨੇ ਲੈਣੀ ਛੁੱਟੀ। ਛੁੱਟੀ ਨਹੀਂ ਮਿਲਦੀ ਉਹਨਾਂ ਨੂੰ।
ਹਾਂ, ਇਸ ਹਾਲਤ ਵਿੱਚ ਤੈਨੂੰ ਤੇ ਉਹਦੀ ਲੋੜ ਵਾ ਨਾ, ਉਹਨੂੰ ਇਹ ਸੋਚਣਾ ਚਾਹੀਦਾ ਵਾ ਤੇਰੇ ਬਾਰੇ।
ਕੋਈ ਗੱਲ ਨਹੀਂ ਦੀਦੀ, ਉਹ ਕਹਿੰਦਾ ਮੈਨੂੰ ਜਦੋਂ ਟਾਈਮ ਲੱਗ ਗਿਆ ਨਾ ਮੈਂ ਆ ਜਾਊਂਗਾ ਛੁੱਟੀ ਲੈ ਕੇ, ਤੇ ਮੇਰੀ ਫਿਕਰ ਨਾ ਕਰਿਆ ਕਰ ਕਹਿੰਦਾ। ਉਹਨਾਂ ਨੂੰ ਹੁਣ ਕੰਮ ਵੀ ਤਾਂ ਜ਼ਰੂਰੀ ਆ। ਮੈਂ ਵੀ ਉਹਨਾਂ ਨੂੰ ਕਿਹਾ ਤੁਸੀਂ ਵੀ ਮੇਰੀ ਫਿਕਰ ਨਾ ਕਰੋ, ਕੰਮ ਕਰੋ, ਕੋਈ ਗੱਲ ਨਹੀਂ।
ਚੱਲ ਉਹ ਤੇ ਕੋਈ ਗੱਲ ਨਹੀਂ ਆ, ਕੰਮ ਕਰਨਾ ਹੀ ਪੈਣਾ ਵਾ ਹੁਣ, ਜੇ ਹੁਣ ਬਾਹਰ ਗਿਆ ਵਾ ਤੇ ਆਪਾਂ ਕੰਮ ਨਹੀਂ ਕਰਨਾ ਤੇ ਕੀ ਕਰਨਾ ਵਾ।
ਹਾਂਜੀ, ਨਾਲੇ ਪੈਸੇ ਤਾਂ ਫੇਰ ਹੀ ਆਉਂਦੇ ਦੀਦੀ, ਕੰਮ ਕਰਾਂਗੇ ਤੇ ਉੱਦਾਂ ਪੈਸੇ ਕਿੱਥੋਂ ਮਿਲਦੇ ਆ।
ਆਹੋ ਨਹੀਂ, ਇਹ ਤੇ ਗੱਲ ਤੇਰੀ ਸਹੀ ਆ। ਚੱਲ ਕੋਈ ਗੱਲ ਨਹੀਂ, ਹੁਣ ਤੂੰ ਇੱਥੇ ਰਹਿਣਾ ਨਾ, ਹੁਣ ਮੈਂ ਤੇਰੀ ਪੂਰੀ ਸੇਵਾ ਕਰਾਂਗੀ।
ਚਲੋ ਠੀਕ ਹੈ।
ਠੀਕ ਆ, ਹੁਣ ਤੁਸੀਂ ਬੈਠੋ ਇੱਥੇ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ।
ਠੀਕ ਹੈ,
ਉਹ ਪਤਾ ਨਹੀਂ ਕਿੱਧਰ ਨੂੰ ਚਲ ਗਏ, ਉਹਨਾਂ ਨੂੰ ਵੀ ਕਹਿੰਦੀ ਆ ਵੀ ਬੈਠ ਜਾਓ ਤੁਹਾਡੇ ਲਾਗੇ ਤੇ ਚੱਲ ਚਾਹ ਬਣ- ਬਣਾਉਣੀ ਆ।
ਕੋਈ ਗੱਲ ਨਹੀਂ।
ਇੱਥੇ ਆ ਤਾਂ ਗਈ ਮੈਂ ਰਹਿਣ ਵਾਸਤੇ, ਬੜੇ ਧਿਆਨ ਨਾਲ ਰਹਿਣਾ ਪੈਣਾ ਹੁਣ ਮੈਨੂੰ।
ਮੰਮੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਨਜੋਤ, ਕੀ ਹਾਲ ਹੈ?
ਠੀਕ ਠਾਕ। ਪਰ ਮੰਮੀ ਜੀ, ਮੈਨੂੰ ਤੁਹਾਡੇ ਤੇ ਗੁੱਸਾ ਬੜਾ ਜੇ।
ਕਿਹੜੀ ਗੱਲ ਦਾ?
ਤੁਸੀਂ ਫੋਨ ਕਿਉਂ ਨਹੀਂ ਕੀਤਾ ਮੈਨੂੰ? ਤੇ ਨਾਲ ਤੁਸੀਂ ਮੇਰਾ ਫੋਨ ਚੁੱਕਦੇ ਰਹੇ ਜੇ।
ਮਨਜੋਤ, ਕਿੱਦਾਂ ਫੋਨ ਚੁੱਕਦੀ ਮੈਂ? ਮੈਂ ਤਾਂ ਇਹੋ ਸੋਚਦੀ ਸੀ ਕਿਤੇ ਦੀਦੀ ਨਾਲ ਲਾਗੇ ਬੈਠੇ ਹੋਣ। ਤੈਨੂੰ ਵੀ ਪਤਾ ਹੀ ਹੈ ਮੈਂ ਕਿੱਦਾਂ ਗਈ ਸੀ।
ਚਲੋ ਕੋਈ ਗੱਲ ਨਹੀਂ, ਉਹ ਗੱਲਾਂ ਛੱਡੋ। ਮੰਮੀ ਨਾਨੀ ਨੂੰ ਦੱਸੋ, ਨਾਨੀ ਠੀਕ ਹੈ?
ਹਾਂ, ਨਾਨੀ ਤੇਰੇ ਠੀਕ ਆ। ਤੇ ਨਾਲੇ ਮਨਜੋਤ, ਬਹੁਤਾ ਮੰਮੀ ਮੰਮੀ ਨਾ ਕਰ, ਹਾਂ ਦੀਦੀ ਨੇ ਸੁਣ ਲਿਆ ਨਾ ਸ਼ੱਕ ਕਰਨਗੇ। ਤੇ ਤੂੰ ਮਾਸੀ ਕਹਿ ਮੈਨੂੰ, ਠੀਕ ਹੈ?
ਮੰਮੀ ਜੀ, ਮੈਂ ਤੁਹਾਨੂੰ ਕਿਹੜੇ ਮੂੰਹ ਨਾਲ ਮਾਸੀ ਕਹਦਾ? ਉਦੋਂ ਤੇ ਮੈਨੂੰ ਹੋਸ਼ ਹੀ ਵੀ ਨਹੀਂ ਜਦੋਂ ਤੋਂ ਤੁਸੀਂ ਮੈਨੂੰ ਪਾਲਿਆ ਵਾ। ਤੇ ਜਦੋਂ ਮੈਨੂੰ ਹੋਸ਼ ਆਈ ਤੇ ਮੈਂ ਸਿਰਫ ਤੁਹਾਨੂੰ ਹੀ ਵੇਖਿਆ ਵਾ। ਹੁਣ ਮੈਂ ਤੁਹਾਨੂੰ ਕਿੱਦਾਂ ਮਾਸੀ ਕਹਦਾ?
ਮਨਜੋਤ, ਕੋਈ ਗੱਲ ਨਹੀਂ, ਮਾਸੀਆਂ ਵੀ ਤਾਂ ਮਾਂ ਸਮਾਨ ਹੀ ਹੁੰਦੀਆਂ। ਤੂੰ ਮਾਸੀ ਕਹੀ ਜਾ ਮੈਨੂੰ। ਮੈਂ ਨਹੀਂ ਚਾਹੁੰਦੀ ਕਿ ਦੀਦੀ ਨੂੰ ਕਿਸੇ ਗੱਲ ਤੇ ਸ਼ੱਕ ਪਏ ਨਾ। ਜਿੰਨੇ ਚਿਰ ਇੱਥੇ ਆ ਨਾ ਮੈਂ, ਤਾਂ ਮਾਸੀ ਕਹਿਣਾ ਮੈਨੂੰ, ਇਹ ਗੱਲ ਦਾ ਧਿਆਨ ਰੱਖਣਾ ਤੂੰ।
ਮੰਮੀ ਜੀ ਚਲੋ ਕਹਿ ਦਿਆ ਕਰੂੰਗਾ, ਪਰ ਮੇਰਾ ਦਿਲ ਨਹੀਂ ਮੰਨਦਾ।
ਮੈਂ ਸਮਝਦੀ ਹਾਂ ਮਨਜੋਤ, ਪਰ ਕੀ ਕਰ ਸਕਦੇ ਹੁਣ ਆਪਾਂ?
ਮੰਮੀ ਜੀ ਮੈਨੂੰ ਨਹੀਂ ਪਤਾ, ਤੁਸੀਂ ਵੀ ਹੁਣ ਇੱਥੇ ਪੱਕੇ ਰਹਿਣਾ ਵਾ। ਮੈਨੂੰ ਕਿਰਨ ਮੰਮਾ ਵੀ ਚਾਹੀਦੇ ਤੇ ਤੁਸੀਂ ਵੀ ਚਾਹੀਦੇ ਜੇ।
ਮਨਜੋਤ, ਮੈਂ ਸਮਝਦੀ ਤੇਰੀ ਗੱਲ ਨੂੰ। ਚਲ ਕੋਈ ਗੱਲ ਨਹੀਂ, ਮੈਂ ਵਿੱਚੋਂ ਵਿੱਚ ਤੈਨੂੰ ਮਿਲਣ ਆ ਜਾ ਕਰਾਂਗੀ। ਹੁਣ ਵੀ ਤਾਂ ਮੈਂ ਦੋ ਚਾਰ ਦਿਨ ਵਾਸਤੇ ਤੇਰੇ ਕਰਕੇ ਆਈ ਆ, ਕਿਹਦੇ ਵਾਸਤੇ ਆਈ ਮੈਂ ਇੱਥੇ?
ਤੇ ਮੰਮੀ ਜੀ ਤੁਹਾਨੂੰ ਇੱਥੇ ਕਿਸੇ ਨੇ ਕੀ ਕਹਿਣਾ ਵਾ?
ਦੇਖ ਮਨਜੋਤ, ਮੈਂ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਨਾ ਦੀਦੀ ਦਾ ਘਰ ਖਰਾਬ ਹੋਏ। ਅੱਗੇ ਕਿੰਨਾ ਟਾਈਮ ਬਾਅਦ ਉਹ ਇੱਥੇ ਆਏ ਆ, ਤੇ ਮੈਂ ਚਾਹੁੰਦੀ ਕਿ ਉਹ ਖੁਸ਼ ਰਹਿਣ। ਮੈਂ ਨਹੀਂ ਉਹਨਾਂ ਨੂੰ ਕਿਸੇ ਟੈਨਸ਼ਨ ਵਿੱਚ ਦੇਖ ਸਕਦੀ, ਤੇ ਤੂੰ ਵੀ ਮੇਰਾ ਸਾਥ ਦੇਣਾ।
ਮੰਮੀ ਜੀ ਤੁਹਾਨੂੰ ਪਤਾ ਕਿਰਨ ਮੰਮੀ ਬੜੇ ਚੰਗੇ ਆ, ਉਹਨਾਂ ਨਾਲ ਤੁਸੀਂ ਗੱਲ ਕਰਕੇ ਵੇਖ ਲਓ। ਹਾਂ, ਉਹਨਾਂ ਨੇ ਮੰਨ ਜਾਣਾ, ਮੈਨੂੰ ਪਤਾ ਵਾ।
ਨਹੀਂ ਮਨਜੋਤ, ਤੂੰ ਛੋਟਾ ਜੇ, ਤੂੰ ਨਹੀਂ ਇਹਨਾਂ ਗੱਲਾਂ ਨੂੰ ਸਮਝਦਾ। ਕੋਈ ਗੱਲ ਨਹੀਂ, ਜਿੰਨਾ ਚਿਰ ਮੈਂ ਇੱਥੇ ਆ ਨਾ ਤੇ ਤੂੰ ਮੈਨੂੰ ਮਾਸੀ ਕਹਿਣਾ, ਇਹ ਗੱਲ ਦਾ ਧਿਆਨ ਰੱਖੀ। ਨਾਲੇ ਇਹ ਦੱਸ, ਸਕੂਲ ਲਾਈਫ ਵਧੀਆ ਚੱਲਦੀ?
ਮੰਮੀ ਜੀ ਸਕੂਲੇ ਤੇ ਮੈਂ ਜਾਂਦਾ ਵਾਂ, ਪਰ ਮੈਂ ਤੁਹਾਡੀ ਚੀਜ਼ਾਂ ਬੜੀ ਮਿਸ ਕਰਦਾ ਵਾਂ, ਜਿਹੜੀ ਤੁਸੀਂ ਮੈਨੂੰ ਸਵਾਦ ਸਵਾਦ ਸਬਜ਼ੀਆਂ ਬਣਾ ਕੇ ਦਿੰਦੇ ਰਹੇ, ਕਦੀ ਸੈਂਡਵਿਚ ਬਣਾ ਕੇ ਦਿੰਦੇ ਰਹੇ। ਪਰ ਅੱਜ ਮੈਨੂੰ ਸੈਂਡਵਿਚ ਬਣਾ ਕੇ ਦੇਣਾ ਜੇ ਤੁਸੀਂ।
ਚੱਲ ਠੀਕ ਆ, ਅੱਜ ਸੈਂਡਵਿਚ ਬਣਾ ਕੇ ਦੇਣੀ ਆ, ਤੇ ਜਿੰਨਾ ਚਿਰ ਮੈਂ ਇੱਥੇ ਨਾ ਤੇਰਾ ਟਿਫਨ ਮੈਂ ਪੈਕ ਕਰਕੇ ਦਿਆ ਕਰੂੰਗੀ, ਠੀਕ ਆ?
ਤੁਸੀਂ ਮੇਰੀ ਗੱਲ ਮੰਨੋ, ਕੋਈ ਨਹੀਂ ਮੰਮੀ ਸਾਹਮਣੇ ਤੁਹਾਨੂੰ ਮਾਸੀ ਕਿਹਾ ਕਰੂੰਗਾ, ਪਰ ਉੱਦਾਂ ਮੈਂ ਤੁਹਾਨੂੰ ਮੰਮੀ ਕਹਿਣਾ ਜੇ।
ਚੱਲ ਠੀਕ ਆ।
ਮੈਂ ਤੁਹਾਡੇ ਜੋਗਾ ਕੋਈ ਖਾਣ ਪੀਣ ਨੂੰ ਲਿਆਵਾਂ, ਮੰਮੀ ਦੀ ਬਣਾਉਣ।
ਠੀਕ ਆ।
ਹੋਰ ਸੰਦੀਪ ਤੂੰ ਸੁਣਾ, ਪ੍ਰਾਹੁਣੇ ਦਾ ਫੋਨ ਆਉਂਦਾ ਵਾ ਤਾਂ ਠੀਕ ਠਾਕ ਆ ਨਾ ਉਹ ਬਾਹਰ?
ਹਾਂਜੀ ਜੀ, ਠੀਕ ਠਾਕ ਆ।
ਅੱਛਾ, ਕਦੋਂ ਕੁ ਫੋਨ ਕਰਦਾ ਹੁੰਦਾ, ਰਾਤ ਨੂੰ ਕਿ ਦਿਨੇ?
ਨਹੀਂ, ਫੋਨ ਤਾਂ ਰਾਤ ਨੂੰ ਹੀ ਆਉਂਦਾ ਉਹਨਾਂ ਦਾ। ਰਾਤ ਨੂੰ ਫਿਰ ਫ੍ਰੀ ਹੁੰਦੇ ਨਾ ਕੰਮ ਕੁਮ ਕਰਕੇ, ਤੇ ਫਿਰ ਉਹਦਾ ਕਰਦੇ ਆ।
ਅੱਛਾ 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 ਅੱਛਾ, ਚੱਲ ਉਹਨੂੰ ਕਹਿ ਕਿਤੇ ਸਾਲੀ ਨਾਲ ਵੀ ਗੱਲ ਕਰ ਲੈ ਆਪਣੀ ਨਾਲ।
ਕੋਈ ਗੱਲ ਨਹੀਂ, ਕਰਾਂਗੀ ਗੱਲ ਤੁਹਾਡੀ।
ਆਹੋ, ਚੱਲ ਰਾਤ ਨੂੰ ਆਏਗਾ ਤੇ ਫਿਰ ਕਰਾਈ ਜਾਈ ਮੇਰੀ ਗੱਲ।
ਹਾਂਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸੰਦੀਪ ਆ ਗਈ ਆ? ਸਤਿ ਸ਼੍ਰੀ ਅਕਾਲ, ਕੀ ਹਾਲ, ਠੀਕ ਆ?
ਹਾਂਜੀ ਠੀਕ ਹੈ, ਤੁਸੀਂ ਦੱਸੋ?
ਹਾਂ ਹਾਂ, ਮੈਂ ਵੀ ਠੀਕ ਆ। ਹੋਰ ਤੇਰੀ ਮੰਮੀ ਠੀਕ ਆ?
ਹਾਂਜੀ ਠੀਕ ਠਾਕ ਆ।
ਅੱਛਾ ਅੱਛਾ। ਸੰਦੀਪ, ਤੈਨੂੰ ਕਿਤੇ ਯਾਦ ਨਹੀਂ ਆਉਂਦੀ? ਮਨਜੋਤ ਨਾਲ ਤੂੰ ਕਿੰਨਾ ਕਰਦੀ ਹੁੰਦੀ ਸੀ, ਹੁਣ ਤੂੰ ਆਉਂਦੀ ਨਹੀਂ ਛੇਤੀ ਛੇਤੀ।
ਕੀ ਕਰਾਂ ਮਾਸੀ ਜੀ, ਹੁਣ ਆਇਆ ਹੀ ਨਹੀਂ ਜਾਂਦਾ। ਮਨਜੋਤ ਦੀ ਤੇ ਯਾਦ ਬਹੁਤ ਆਉਂਦੀ ਮੈਨੂੰ। ਅੱਜ ਵੀ ਮੈਂ ਇਹਦੇ ਕਰਕੇ ਆਈ ਆ।
ਅੱਛਾ ਅੱਛਾ।
ਤੇ ਨਾਲੇ ਆਪਣੇ ਘਰ ਵਾਲੇ ਦੀ ਫੋਟੋ ਫੋਟੋ ਵਿਖਾ ਹਾਂ।
ਆਹੋ ਆਹੋ ਸੰਦੀਪ, ਦਿਖਾ ਮੈਨੂੰ ਵੀ। ਤੈਨੂੰ ਮੈਂ ਉਦਣ ਵੀ ਕਿਹਾ ਸੀ ਤੇ ਤੂੰ ਉਦਣ ਵੀ ਕਹਿੰਦੀ ਹੈ ਨਹੀਂ ਮੇਰੇ ਕੋਲ, ਤੇ ਅੱਜ ਤੇ ਹੋਣੀ ਆ।
ਨਹੀਂ ਨਹੀਂ ਦੀਦੀ, ਫੋਟੋ ਵਿਖਾਉਂਗੀ, ਕੋਈ ਗੱਲ ਨਹੀਂ, ਫੋਟੋ ਦੀ ਕਿਹੜੀ ਗੱਲ ਆ। ਪਰ ਮੈਂ ਨਾ ਫੋਨ ਚੇਂਜ ਕੀਤਾ, ਮੇਰਾ ਨਾ ਫੋਨ ਟੁੱਟ ਗਿਆ ਹੈਗਾ ਤੇ ਇੱਕ ਦੋ ਦਿਨ ਹੀ ਹੋਏ ਫੋਨ ਚੇਂਜ ਕੀਤੇ ਨੂੰ, ਤੇ ਇੰਨੀ ਛੇਤੀ ਫਿਰ ਫੋਟੋ ਮੈਂ ਮੰਗਾਈ ਨਹੀਂ ਹੈਗੀ। ਕੋਈ ਗੱਲ ਨਹੀਂ, ਮੈਂ ਫੋਟੋ ਮੰਗਾ ਲਾਂਗੀ ਤੇ ਫਿਰ ਦਿਖਾਉਂਗੀ ਤੁਹਾਨੂੰ।
ਚੱਲ ਕੋਈ ਨਹੀਂ।
ਮਾਸੀ ਜੀ, ਨਾਲ ਤੁਸੀਂ ਵੇਖਿਆ ਤਾਂ ਹੈ ਵਾ, ਤੁਸੀਂ ਫੋਟੋ ਕੀ ਕਰਨੀ?
ਅੱਛਾ, ਆਹੋ, ਮੈਨੂੰ ਤਾਂ ਸਾਰਾ ਪਤਾ ਹੀ ਆ। ਤੇ ਨਾਲੇ ਸੰਦੀਪ, ਤੇਰੇ ਸਹੁਰੇ ਨਹੀਂ ਤੈਨੂੰ ਫੋਨ ਕਰਦੇ ਇਹੋ ਜਿਹੀ ਹਾਲਤ ਵਿੱਚ ਵੀ ਸਾਡੇ ਕੋਲ ਆ ਕੇ ਰਹਿ?
ਮਾਸੀ ਜੀ ਆਉਂਦੇ ਉਹ ਵੀ, ਕੋਈ ਗੱਲ ਨਹੀਂ। ਨਾਲੇ ਤੁਹਾਨੂੰ ਪਤਾ ਹੀ ਆ, ਉਹ ਡੂੰਘਾ ਜਿਹਾ ਪਿੰਡ ਆ, ਤੇ ਉਹ ਫਿਰ ਆਪੇ ਕਹਿ ਦਿੰਦੇ ਕੋਈ ਗੱਲ ਨਹੀਂ, ਆਪਣੇ ਪੇਕੇ ਹੀ ਰਹਿ।
ਆਹੋ, ਪਤਾ ਮੈਨੂੰ, ਡੂੰਘਾ ਪਿੰਡ ਹੀ ਆ।
ਨਾ ਜੇ ਤਜਿੰਦਰ ਆਉਣਗੇ ਨਾ ਤੇ ਆਪੇ ਲੈ ਜਾਣਗੇ ਮੈਨੂੰ ਆ ਕੇ।
ਅੱਛਾ, ਤੇ ਜਿੰਦਰ ਨਹੀਂ ਆਉਣਾ ਤੈਨੂੰ ਲੈਣ?
ਤੁਹਾਨੂੰ ਪਤਾ ਹੀ ਉਹਨਾਂ ਦਾ ਨਾਮ ਵੀ ਤਜਿੰਦਰ ਹੀ ਆ, ਤੇ ਤੁਸੀਂ ਇੱਧਰ ਦਾ ਸਮਝੀ ਜਾਣਦੇ ਮੈਨੂੰ ਲੱਗਦਾ।
ਅੱਛਾ ਅੱਛਾ, ਮੈਨੂੰ ਤੇ ਇਹ ਪਤਾ ਹੀ ਨਹੀਂ ਸੀ ਵੀ ਤੇਰੇ ਘਰ ਵਾਲੇ ਦਾ ਨਾਂ ਵੀ ਤਜਿੰਦਰ ਆ।
ਤੁਹਾਨੂੰ ਦੱਸਿਆ ਤਾਂ ਹੈਗਾ ਸੀ ਮਾਸੀ ਜੀ, ਚਲੋ ਕੋਈ ਗੱਲ ਨਹੀਂ, ਚੇਤਾ ਭੁੱਲ ਜਾਂਦਾ ਕਿਸੇ ਵੇਲੇ।
ਆਹੋ, ਕੀ ਪਤਾ ਮੈਨੂੰ ਹੀ ਚੇਤਾ ਭੁੱਲ ਗਿਆ ਹੋਵੇ ਸੰਦੀਪ।
ਹੋਰ ਦੀਦੀ, ਤੁਸੀਂ ਦੱਸੋ ਕਿੱਦਾਂ, ਵਧੀਆ ਚੱਲਦਾ?
ਹਾਂ, ਵਧੀਆ ਚੱਲਦਾ, ਬਸ ਠੀਕ ਆ। ਅੱਛਾ, ਤਾਂ ਤੇਰੇ ਘਰ ਵਾਲੇ ਦਾ ਵੀ ਨਾਂ ਤੇਜਿੰਦਰ ਹੀ ਆ?
ਦੀਦੀ, ਤੁਸੀਂ ਉਦੋਂ ਪੁੱਛਿਆ ਸੀ ਨਾ ਮੈਨੂੰ ਤੇ ਮੈਂ ਤੁਹਾਨੂੰ ਦੱਸਿਆ ਤਾਂ ਹੈ ਹੀ ਸਾਰਾ ਕੁਝ।
ਤੇ ਮੈਨੂੰ ਨਹੀਂ ਚੇਤਾ ਫਿਰ ਇਹ ਗੱਲ ਦਾ। ਆ ਹੁਣ ਤੂੰ ਮਾਸੀ ਜੀ ਨੂੰ ਦੱਸਿਆ ਤੇ ਫਿਰ ਮੈਨੂੰ ਦਿਮਾਗ 'ਚ ਆਇਆ ਵੀ ਲੈ।
ਚਲੋ ਕੋਈ ਗੱਲ ਨਹੀਂ।
ਚੱਲ ਦੋਨਾਂ ਜਾਣਿਆਂ ਦਾ ਨਾਂ ਤਜਿੰਦਰ ਜਿੰਦਰ ਹੋ ਗਿਆ ਵਾ।
ਸੰਡੇ ਸੰਡੇ ਇੱਕੋ ਜਿਹੇ ਹੋ ਗਏ।
ਆ ਸਾਨੂੰ ਸਾਨੂੰ ਇੱਕੋ ਜਿਹੇ ਹੋ ਗਏ ਆ, ਜੇ ਇੱਕ ਨੂੰ ਆਵਾਜ਼ ਮਾਰੋ ਤਾਂ ਦੂਜਾ ਆਊਗਾ,
ਇਹ ਤਾਂ ਹੈਗਾ, ਇਕੱਠੇ ਤੇ ਹੋਣ।
ਹਨਾ।
ਤੇ ਸੰਦੀਪ, ਆਪਣੀ ਭੈਣ ਨੂੰ ਵੀ ਵਿਖਾ ਦੇ ਆਪਣਾ ਘਰ ਵਾਲਾ, ਉਹਨੂੰ ਵੀ ਬੁਲਾ ਲਾ ਹਾਂ ਇੱਥੇ।
ਆਹੋ।
ਉਹ ਮਾਸੀ ਜੀ, ਉਹਨਾਂ ਨੂੰ ਨਾ ਛੁੱਟੀ ਨਹੀਂ ਮਿਲਦੀ ਪਈ, ਤੇ ਕੋਈ ਗੱਲ ਨਹੀਂ, ਜੇ ਛੁੱਟੀ ਮਿਲ ਗਈ ਨਾ ਆਪੇ ਆ ਜਾਣਾ ਉਹਨਾਂ ਨੇ ਇੱਥੇ।
ਨਾਲੇ ਉਹ ਕਿਹੜੀ ਨੌਕਰੀ ਕਰਦਾ ਆ ਜਿੱਥੋਂ ਛੁੱਟੀ ਨਹੀਂ ਮਿਲਦੀ?
ਤੁਹਾਨੂੰ ਵੀ ਪਤਾ ਫਿਰ ਮਾਸੀ ਜੀ, ਦੁਬਈ ਗਏ ਆ ਤੇ ਦੁਬਈ ਵਾਲਿਆਂ ਨੂੰ ਇੰਨੀ ਛੇਤੀ ਕਿੱਥੇ ਛੁੱਟੀ ਮਿਲਦੀ ਆ।
ਲੈ, ਦੁਬਈ ਵਾਲਿਆਂ ਨੂੰ ਕਿਉਂ ਨਹੀਂ ਮਿਲਦੀ ਛੁੱਟੀ? ਭਾਵੇਂ ਛੇ ਮਹੀਨੇ ਚ ਆ ਜਾ। ਇਹ ਕਿਹੜੀ ਗੱਲ ਆ? ਮੈਂ ਤਾਂ ਤੇਰੇ ਕੋਲ ਹੀ ਪਹਿਲੀ ਵਾਰੀ ਸੁਣਿਆ ਛੁੱਟੀ ਨਹੀਂ ਮਿਲਦੀ। ਮੇਰਾ ਭਤੀਜਾ ਤੇ ਆਉਂਦਾ ਰਹਿੰਦਾ ਆ।
ਉਹ ਫਿਰ ਮਾਸੀ ਜੀ ਕੁਆਰਾ ਹੋਣਾ, ਹੁਣ ਘਰ ਵਾਲਿਆਂ ਨੂੰ ਤਾਂ ਖਰਚਾ ਹੀ ਵੇਖਣਾ ਪੈਂਦਾ ਨਾ, ਘਰ ਦਾ ਵੀ ਪਿੱਛੇ ਚਲਾਉਣਾ, ਉੱਥੇ ਵੀ ਖਰਚਾ ਕੱਢਣਾ, ਹਨਾ ਦੀਦੀ, ਤੁਹਾਨੂੰ ਤਾਂ ਪਤਾ ਹੀ ਆ।
ਆਹੋ ਆਹੋ ਸੰਦੀਪ, ਇਹ ਤੇ ਗੱਲ ਹੈਗੀ ਆ, ਜਦੋਂ ਜ਼ਿੰਮੇਵਾਰੀ ਪਈ ਹੋਵੇ ਸਿਰ ਤੇ ਤੇ ਫਿਰ ਬੰਦੇ ਨੂੰ ਕਈ ਕੁਛ ਸੋਚਣਾ ਪੈਂਦਾ ਆ।
ਹਾਂਜੀ, ਤੇ ਉਹ ਫਿਰ ਕਹਿੰਦੇ ਜੇ ਮੈਂ ਆਉਣ ਜਾਣ 'ਚ ਹੀ ਰਵਾਂ ਤੇ ਖਰਚਾ ਸਾਰਾ ਇੱਥੇ ਪੂਰਾ ਹੋ ਜਾ ਕਰਨਾ, ਤੇ ਪੈਸੇ ਕਿੱਥੋਂ ਕਮਾਉਣੇ ਫਿਰ।
ਆਹੋ, ਨਹੀਂ ਨਹੀਂ, ਇਹ ਤੇ ਤੇਰੀ ਗੱਲ ਸਹੀ ਆ, ਆਉਣ ਜਾਣ ਤੇ ਖਰਚਾ ਬਥੇਰਾ ਲੱਗ ਜਾਂਦਾ ਆ।
ਕੋਈ ਗੱਲ ਨਹੀਂ, ਆ ਜਾਣਾ ਨਾ ਇੱਕ ਦੋ ਮਹੀਨੇ 'ਚ ਹੀ।
ਚੱਲ ਸੰਦੀਪ, ਮੈਨੂੰ ਤੇ ਛੱਡ ਗੱਲ ਮੇਰੀ, ਆਪਣੀ ਭੈਣ ਨੂੰ ਹੀ ਆਪਣੇ ਸਹੁਰੇ ਵਿਖਾ ਦੇ ਕਿਤੇ।
ਕੋਈ ਗੱਲ ਨਹੀਂ ਮਾਸੀ ਜੀ, ਵਿਖਾਵਾਂਗੀ ਸਹੁਰੇ ਵੀ।
ਆਹੋ, ਵਿਖਾ ਦੀ ਮੈਂ।
ਚੱਲ ਉਹਨਾਂ ਦੀ ਗੱਲ ਸੁਣੋ ਤਾਂ ਠੀਕ ਆ, ਉੱਥੇ ਸਹੁਰੇ ਤੇ ਤੇਰੇ ਮੈਂ ਜਾ ਨਹੀਂ ਸਕਦੀ। ਜਦੋਂ ਫੋਨ ਕਰੇਗਾ ਨਾ ਉਹ ਬਾਹਰੋਂ ਤੇ ਵੀਡੀਓ ਕਾਲ ਤੇ ਮੇਰੀ ਗੱਲ ਹੀ ਕਰਾ ਦੀ ਤੂੰ।
ਠੀਕ ਹੈ ਦੀਦੀ, ਕਰਾ ਦੂੰਗੀ ਗੱਲ ਤੁਹਾਡੀ।
ਚੱਲ ਠੀਕ ਆ, ਤੂੰ ਬਹਿ, ਤੂੰ ਕੁਛ ਖਾਣਾ ਪੀਣਾ ਤਾਂ ਨਹੀਂ?
ਨਹੀਂ ਨਹੀਂ, ਹਜੇ ਨਹੀਂ ਕੁਝ ਵੀ ਖਾਣਾ।
ਚੱਲ ਫਿਰ ਮੈਂ ਗੈਸ ਬੰਦ ਕਰ ਆਵਾਂ, ਮੈਂ ਸਬਜ਼ੀ ਰੱਖੀ ਸੀ ਗੈਸ ਘੱਟ ਕਰਕੇ।
ਠੀਕ ਹੈ। ਦੀਦੀ, ਹੁਣ ਮੈਂ ਤੁਹਾਨੂੰ ਕੀ ਦੱਸਾਂ ਕਿ ਮੇਰਾ ਕਿਹਦੇ ਨਾਲ ਵਿਆਹ ਹੋਇਆ ਵਾ। ਆਹ ਮਾਸੀ ਨੂੰ ਸਾਰਾ ਪਤਾ ਚੰਗੀ ਤਰ੍ਹਾਂ, ਪਰ ਫਿਰ ਵੀ ਤੁਹਾਡੇ ਸਾਹਮਣੇ ਜਾਣ ਕੇ ਉਹ ਗੱਲ ਕਰਦੀ ਆ। ਮਾਸੀ ਤਾਂ ਚਾਹੁੰਦੀ ਇਹੋ ਕਿ ਘਰ 'ਚ ਕਲੇਸ਼ ਪਏ। ਮੈਂ ਗੱਲ ਕਰਾਂ ਤਾਂ ਕਰਾਂ ਕਿਹਦੇ ਨਾਲ? ਜੇ ਬਾਅਦ ਵਿੱਚ ਆ ਕੇ ਮੈਂ ਤੇਜਿੰਦਰ ਨਾਲ ਗੱਲ ਕਰ ਵੀ ਲਵਾਂ ਨਾ, ਤੇ ਕਿਤੇ ਇਹ ਨਾ ਹੋਏ ਕਿ ਮਾਸੀ ਵੇਖ ਲਏ ਤੇ ਪੰਗਾ ਪੈ ਜਾਏ ਕੋਈ। ਮਨਜੋਤ ਨਾਲ ਤਾਂ ਮੈਂ ਕਰ ਨਹੀਂ ਸਕਦੀ, ਕਿਉਂਕਿ ਉਹ ਨਿੱਕਾ ਤੇ ਉਹਨੂੰ ਸਮਝ ਨਹੀਂ ਆਉਣੀ ਕਿਸੇ ਗੱਲ ਦੀ। ਜਿੱਤੇ ਭਾਜੀ ਬਚੇ ਬਸ, ਉਹਨਾਂ ਨਾਲ ਗੱਲ ਕਰਕੇ ਵੇਖਦੀ ਆ, ਸ਼ਾਇਦ ਕੋਈ ਹੱਲ ਹੀ ਨਿਕਲ ਜੇ ਤੇ ਮਾਸੀ ਨੂੰ ਸਮਝਾ ਦੇਣ ਕੁਝ। ਭਾਜੀ, ਇੱਥੇ ਕੀ ਕਰਨ ਦੇ ਜੇ?
ਮੈਂ ਮੈਂ ਕੁਛ ਨਹੀਂ ਸੰਦੀਪ, ਮੈਂ ਕੀ ਕਰਨਾ, ਮੈਂ ਇਹਦਾ ਪਲਾਟ 'ਚ ਸਬਜ਼ੀਆਂ ਲਾਈਆਂ ਵੇਖਣ ਆਇਆ।
ਅੱਛਾ।
ਅੱਜ ਤੁਹਾਨੂੰ ਹੋਰ ਤਰ੍ਹਾਂ ਤੇ ਬੜਾ ਹੁੰਦਾ ਹੋਣਾ ਕਿ ਮੈਂ ਸਿੱਧਾ ਤੁਹਾਡਾ ਨਾਂ ਲੈ ਕੇ ਬੁਲਾਉਣ ਡਿਆ ਤੁਹਾਨੂੰ।
ਕੀ ਕਰਾਂ ਫਿਰ, ਮੈਨੂੰ ਪਤਾ ਵਾ ਕਿਤੇ ਦੀਦੀ ਨਾ ਸੁਣ ਲੈਣ, ਤਾਂ ਹੀ ਏਦਾਂ ਕਹਿ ਜਾਂਦੇ ਜੇ ਤੁਸੀਂ।
ਕੀ ਕਰੀਏ ਸੰਦੀਪ, ਰੱਬ ਨੇ ਸਿਚੁਏਸ਼ਨ ਹੀ ਇਦਾਂ ਦੀ ਲੈਂਦੀ ਆ।
ਮੈਂ ਤਾਂ ਮਨਜੋਤ
ਵੇਖ ਲਓ ਤੁਸੀਂ ਇਸ ਘਰ ਦੀ ਨੂੰਹ ਜੇ ਤੇ ਫਿਰ ਵੀ ਪਰਾਇਆਂ ਵਾਂਗੂ ਫਿਰਨ ਡੇ ਜੇ।
ਮਨਜੋਤ ਨੂੰ ਵੀ ਇਹੋ ਗੱਲ ਸਮਝਾਈ ਹੈ ਕਿ ਤੂੰ ਮੰਮੀ ਨਹੀਂ ਮਾਸੀ ਕਹਿਣਾ ਮੈਨੂੰ, ਪਰ ਉਹ ਵੀ ਕੀ ਕਰੇ।
ਹੁਣ ਰਹੋਗੇ ਨਾ ਤੁਸੀਂ ਇੱਥੇ?
ਦੋ ਚਾਰ ਦਿਨ ਲਈ ਤਾਂ ਇੱਥੇ ਰਵਾਂਗੀ ਮੈਂ।
ਰਹਿ ਲਿਓ, ਚਲੋ ਮੁੰਡੇ ਦੇ ਵੀ ਮਨ ਦਾ ਹੋਰ ਦਾ ਹੋਰ ਹੋ ਜਾਊਗਾ। ਬੜਾ ਯਾਦ ਕਰਦਾ ਵਾ ਤੁਹਾਨੂੰ, ਕਈ ਵਾਰੀ ਖਹਿੜੇ ਪੈਂਦਾ ਵੀ ਮੈਨੂੰ ਉੱਥੇ ਛੱਡ ਆਓ, ਪਰ ਤੁਹਾਨੂੰ ਪਤਾ ਕਿਰਨ ਭਾਬੀ ਦੇ ਆਉਣ ਤੋਂ ਬਾਅਦ ਤੇ ਬਹੁਤ ਮੁਸ਼ਕਲ ਕੰਟਰੋਲ ਕਰਕੇ ਰੱਖਿਆ ਵੀ ਕੋਈ ਇਹਦੇ ਮੂੰਹੋਂ ਵੀ ਗੱਲ ਨਾ ਨਿਕਲੇ ਤੇ ਜਾਂ ਕਿਤੇ ਭਾਈ ਦੇ ਮੂੰਹੋਂ ਵੀ ਨਾ ਕੋਈ ਗੱਲ ਨਿਕਲ ਜੇ।
ਕੀ ਕਰ ਸਕਦੇ ਹੁਣ, ਸਿਚੁਏਸ਼ਨ ਹੀ ਇਦਾਂ ਦੀ ਆ, ਨਾ ਉਹ ਮੇਰੇ ਕੋਲ ਆ ਕੇ ਰਹਿ ਸਕਦੇ ਤੇ ਨਾ ਮੈਂ ਇੱਥੇ ਆ ਕੇ ਰਹਿ ਸਕਦੀ ਆ।
ਚਲੋ ਕੋਈ ਨਹੀਂ, ਆਪੇ ਹੌਲੀ ਹੌਲੀ ਠੀਕ ਹੋ ਜਾਣਾ ਭਾਬੀ।
ਪਰ ਮੈਂ ਨਾ ਇਹ ਕਹਿਣਾ ਸੀ ਕਿ ਮਾਸੀ ਨਾ ਜਾਣ ਕੇ ਉਹ ਦੀਦੀ ਸਾਹਮਣੇ ਇਹੋ ਜਿਹੀ ਗੱਲ ਕਰਦੀ ਆ।
ਕੀ ਕਿਹਾ ਉਹਨਾਂ ਨੇ ਹੁਣ?
ਮਾਸੀ ਕਹਿੰਦੇ ਕਿ ਆਪਣੇ ਘਰ ਵਾਲੇ ਦੀ ਫੋਟੋ ਵਿਖਾ। ਚੰਗਾ ਭਲਾ ਪਤਾ ਉਹਨਾਂ ਨੂੰ ਕਿ ਮੇਰਾ ਵਿਆਹ ਕਿਹਦੇ ਨਾਲ ਹੋਇਆ ਵਾ, ਤੇ ਕਿੱਥੋਂ ਲਿਆਵਾਂ ਮੈਂ ਫੋਟੋ? ਉਹ ਤਾਂ ਚਾਹੁੰਦੇ ਆ ਕਿ ਦੀਦੀ ਨੂੰ ਪਤਾ ਲੱਗ ਜਾਏ ਸਾਰਾ ਕੁਝ ਤੇ ਘਰ 'ਚ ਕਲੇਸ਼ ਪੈ ਜਾਏ।
ਮੈਂ ਕੀ ਕਰਾਂ ਸੰਦੀਪ ਭਾਬੀ, ਵੱਡੇ ਆ ਘਰ ਚੋਂ, ਨਾ ਬੰਦਾ ਕੁਝ ਕਹਿਣ ਜੋਗਾ। ਦਾਨੇ ਵਾਲੀ ਤੇ ਇਹਨਾਂ 'ਚ ਕੋਈ ਗੱਲ ਹੀ ਨਹੀਂ ਹੈਗੀ, ਸਾਰਾ ਕੁਝ ਹੀ ਪਤਾ ਵਾ ਇਹਨਾਂ ਨੂੰ।
ਮਾਸੀ ਨੂੰ ਸਗੋਂ ਆਪ ਗੱਲਾਂ ਲੁਕਾਉਣੀਆਂ ਚਾਹੀਦੀਆਂ ਵਾ, ਪਰ ਉਹ ਤਾਂ ਜਾਣ ਕੇ ਕਹਿ ਕੇ ਗਏ ਦੀਦੀ ਸਾਹਮਣੇ ਕਿ ਘਰ ਵਾਲੇ ਦੀ ਫੋਟੋ ਵਿਖਾ, ਤੇ ਹੁਣ ਦੀਦੀ ਵੀ ਪਿੱਛੇ ਪੈ ਗਏ ਆ। ਕਹਿੰਦੇ ਜੇ ਤੇਰੇ ਘਰ ਵਾਲੇ ਦਾ ਫੋਨ ਆਊਗਾ ਨਾ, ਉਹਨੂੰ ਕਹੀਂ ਵੀਡੀਓ ਕਾਲ ਕਰ, ਤੇ ਮੈਂ ਵੀਡੀਓ ਕਾਲ ਤੇ ਵੇਖ ਲੂੰਗੀ। ਹੁਣ ਕੀ ਕਰਾਂ ਫਿਰ ਮੈਂ, ਮੈਨੂੰ ਸਮਝ ਨਹੀਂ ਆਉਂਦੀ।
ਕੋਈ ਗੱਲ ਨਹੀਂ ਭਾਬੀ, ਉਹਨਾਂ ਨੇ ਫੋਟੋ ਹੀ ਵੇਖਣੀ ਆ ਨਾ, ਫੋਟੋ ਦਾ ਹੱਲ ਕਰ ਦਿੰਦੇ ਹੁਣੇ।
ਉਹ ਕਿੱਦਾਂ?
ਤੁਸੀਂ ਬਸ ਵੇਖੀ ਜਾਓ, ਐਸੀ ਫੋਟੋ ਬਣਾ ਕੇ ਦਵਾਂਗਾ, ਯਾਦ ਰੱਖਣੀ ਹੈ। ਸਾਰੇ ਹੱਲ ਹੈਗੇ। ਆਹ ਵੇਖੋ, ਇਹਨਾਂ ਨੇ ਫੋਟੋ ਹੀ ਵੇਖਣੀ ਆ ਨਾ, ਤੇ ਤੁਸੀਂ ਆਹ ਫੋਟੋ ਵਿਖਾ ਦਿਓ। ਉਹਨਾਂ ਨੇ ਕਿਹੜਾ ਕਦੀ ਤੁਹਾਡੇ ਘਰ ਵਾਲੇ ਨੂੰ ਵੇਖਿਆ ਵਾ? ਤੇ ਰਹਿ ਗਈ ਵੀਡੀਓ ਕਾਲ ਦੀ ਗੱਲ, ਤਾਂ ਤੁਸੀਂ ਕਹਿ ਦਿਓ ਵੀ ਬਾਹਰ ਕੰਮ ਤੇ ਹੁੰਦੇ ਆ ਤੇ ਘੱਟ ਹੀ ਕਰਦੇ ਵੀਡੀਓ ਕਾਲ।
ਚਲੋ ਠੀਕ ਆ ਭਾਜੀ, ਆਹ ਤਾਂ ਤੁਸੀਂ ਹੱਲ ਹੀ ਕਰਤਾ ਮੇਰਾ। ਪਤਾ ਮੈਨੂੰ ਕਿੰਨੀ ਟੈਨਸ਼ਨ ਸੀ ਕਿ ਕਿੱਦਾਂ ਫੋਟੋ ਵਿਖਾਵਾਂ ਮੈਂ।
ਆਹ ਤੁਸੀਂ ਟੈਨਸ਼ਨ ਨਾ ਲਓ, ਜਿੰਨ ਤੱਕ ਮੈਂ ਹੈਗਾ ਨਾ ਚਿੰਤਾ ਨਾ ਕਰੋ। ਮੈਨੂੰ ਤੇ ਆਪ ਨਹੀਂ ਸਮਝ ਆਉਣ ਡਿਆ, ਕਦੀ ਮੇਰੇ ਮੂੰਹੋਂ ਸੰਦੀਪ ਨਿਕਲੀ ਜਾਣ ਡਿਆ, ਕਦੀ ਮੇਰੇ ਮੂੰਹੋਂ ਭਾਬੀ ਨਿਕਲੀ ਜਾਣ ਡਿਆ, ਮੈਂ ਕਰਾਂ ਤੇ ਕਰਾਂ ਕੀ।
ਚਲੋ ਕੋਈ ਗੱਲ ਨਹੀਂ, ਹੁਣ ਧਿਆਨ ਤਾਂ ਰੱਖਣਾ ਹੀ ਪੈਣਾ ਨਾ, ਕਿਤੇ ਦੀਦੀ ਨੂੰ ਨਾ ਕਿਸੇ ਗੱਲ ਤੇ ਸ਼ੱਕ ਪੈ ਜਾਏ।
ਨਹੀਂ ਨਹੀਂ ਪੈਂਦਾ, ਤੁਸੀਂ ਟੈਨਸ਼ਨ। ਤੇ ਆਹ ਫੋਟੋ ਨਾ ਤੁਹਾਡੇ WhatsApp ਤੇ ਮੈਂ ਸੈਂਡ ਕਰ ਦਿੰਦਾ, ਤੇ ਜਦੋਂ ਤੁਹਾਨੂੰ ਕਹਿਣ ਤੁਸੀਂ ਕੱਢ ਕੇ ਆਹ ਵਿਖਾ ਦਿਓ।
ਹੂੰ। ਚਲੋ ਠੀਕ ਆ, ਤੇ ਮਾਸੀ ਨੂੰ ਸਮਝਾ ਲਿਓ ਬਸ, ਉਹ ਨਾ ਕੁਝ ਬੋਲਣ।
ਉਹਨਾਂ ਦੀ ਨਾ ਤੁਸੀਂ ਚਿੰਤਾ ਕਰੋ, ਆਹ ਹੱਲ ਹੋ ਗਿਆ ਨਾ, ਉਹਨਾਂ ਦਾ ਵੀ ਹੱਲ ਮੈਂ ਪੱਕਾ ਹੀ ਕਰ ਦੇਣਾ ਕਿਸੇ ਦਿਨ।
ਹਾਂ, ਚਲੋ ਠੀਕ ਹੈ।
ਭਜਾਣਾ ਹੀ ਪੈਣਾ ਘਰੋਂ ਕਿਸੇ ਦਿਨ ਉਹਨਾਂ ਨੂੰ।
ਠੀਕ ਹੈ।
ਮੈਂ ਦੋ ਕੁ ਮੱਛੀਆਂ ਤੋੜ ਲਾਂ।
ਹਾਂ, ਵਧੀਆ ਕੀਤਾ ਦੀਦੀ, ਸਾਗ ਵੀ ਘਰੇ ਲਾਇਆ। ਘਰ ਦਾ ਸਾਗ ਨਾ ਬੜਾ ਸਵਾਦ ਬਣਦਾ ਵੈਸੇ ਵੀ।
ਆਹੋ ਸੰਦੀਪ, ਭਾਜੀ ਤੇਰੇ ਵਿਹਲੇ ਸੀ ਇੱਕ ਦੋ ਦਿਨ, ਤੇ ਫਿਰ ਮੈਂ ਕਿਹਾ ਕੋਈ ਮਾੜੀ ਮੋਟੀ ਸਬਜ਼ੀ ਭਾਜੀ ਬੀਜ ਛੱਡੋ, ਥਾਂ ਖਾਲੀ ਪਿਆ ਵਾ।
ਅੱਛਾ। ਹੂੰ।
ਤੇ ਚੱਲ ਬੰਦਾ।
ਨਾਲੇ ਘਰ ਦੀ ਸਬਜ਼ੀ ਨਾ ਉੱਦਾਂ ਵੀ ਤਾਜ਼ੀ ਹੁੰਦੀ ਆ। ਬਾਜ਼ਾਰ ਦੀਆਂ ਸਬਜ਼ੀਆਂ ਤਾਂ ਉੱਦਾਂ ਬਈਆਂ ਕਬਈਆਂ ਹੁੰਦੀਆਂ ਵਾ, ਤੁਹਾਨੂੰ ਪਤਾ ਹੀ ਇੰਜੈਕਸ਼ਨ ਲਾ ਲਾ ਕੇ ਤੇ ਬਣਾਉਂਦੇ ਆ। ਬੈਂਗਣ ਹੁੰਦੇ ਆ ਤੇ ਉਹ ਵੀ ਕਿੱਦਾਂ ਇੰਜੈਕਸ਼ਨ ਲਾ ਕੇ ਤੇ ਮੋਟੇ ਮੋਟੇ ਕਰ ਦਿੰਦੇ ਆ।
ਆਹੋ ਸੰਦੀਪ, ਇਸੇ ਕਰਕੇ ਤੇ ਘਰ ਦੀਆਂ ਸਬਜ਼ੀਆਂ ਬੀਜੀਆਂ ਵਾ। ਮੂਲੀਆਂ ਦੋ ਪੁੱਟੀਆਂ, ਕਦੇ ਪਰੌਂਠੇ ਬਣਾ ਲਈਦੇ ਆ, ਕਦੇ ਭੁਰਜੀ ਬਣਾ ਲਈਦੀ ਆ।
ਠੀਕ ਹੈ।
ਆਹੋ, ਨਾਲੇ ਬਾਜ਼ਾਰ ਕੌਣ ਘੜੀ ਘੜੀ ਜਾਂਦਾ ਰਵੇ।
ਹਾਂਜੀ।
ਭਾਜੀ ਤੇਰੇ ਤੇ ਆਖੇ ਵੀ ਨੀ ਛੇਤੀ ਲੈ।
ਮੰਮੀ ਚਾਹ ਵੀ ਲਓ।
ਵੇ ਕਿਹਨੂੰ ਮੰਮੀ ਕਹਿਣ ਡਿਆ ਵਾ?
ਉਹ ਉਹ ਤੁਹਾਨੂੰ ਹੀ ਕਹਿਣਾ, ਤੁਸੀਂ ਵੀ ਚੁੱਕੋ।
ਉਹ ਮਾਸੀ ਆ, ਧਿਆਨ ਕਿੱਧਰ ਆ ਤੇਰਾ? ਮੈਨੂੰ ਤਾਂ ਲੱਗਦਾ ਤੇਰਾ ਦਿਮਾਗ ਘੁੰਮਿਆ ਪਿਆ ਵਾ ਅੱਜ ਕੱਲ।
ਉਹ ਧੁੱਪ ਬੜੀ ਪੈਂਦੀ ਅੱਖਾਂ ਦੇ ਵਿੱਚ, ਚਾਹ ਪੀਓ ਤੁਸੀਂ।
ਧੁੱਪ ਪੈਣ ਡਈ ਆ। ਫੜ ਸੰਦੀਪ।
ਨਾਲੇ ਮੰਮੀ ਵੇਖੋ ਕਿੱਦਾਂ ਦੀ ਬਣੀ ਆ। ਮਾਸੀ ਸੱਚ ਵੇਖ ਲਿਓ ਕਿੱਦਾਂ ਦੀ ਬਣੀ ਭਲਾ ਚਾਹ।
ਠੀਕ ਆ।
ਹਾਂ, ਤੁਸੀਂ ਇੱਥੇ ਬੈਠੇ ਜੇ, ਅੰਦਰ ਆ ਜਾਓ।
ਚਾਹ ਬੜੀ ਸਵਾਦ ਬਣਾਈ ਮਨਜੋਤ।
ਕਦੇ ਕਦੇ ਬਣਾ ਲਈਦੀ ਵੈਸੇ।
ਹੂੰ, ਕਦੀ ਕਦੀ ਬਣਾ ਲਈਦੀ।
ਬੈਠੋ ਮੰਮੀ, ਤੁਸੀਂ ਗੱਲਾਂ ਕਰੋ।
ਚੰਗਾ।
ਤੂੰ ਕਿੱਥੇ ਚਲਾ? ਆ ਜਾ ਤੂੰ ਵੀ।
ਮੈਂ ਮਾੜਾ ਜਿਹਾ ਕੰਮ ਜਾਣਾ, ਮੈਂ ਆ ਗਿਆ ਮਾੜਾ ਜਿਹਾ ਹੋ ਕੇ।
ਚੱਲ ਠੀਕ ਆ।
ਅੱਜ ਪਤਾ ਨਹੀਂ ਇਹਨੂੰ ਕਿੱਧਰੋਂ ਚਾਅ ਚੜਿਆ ਈ ਚਾਹ ਬਣਾ ਕੇ ਦੇਣ ਦਾ, ਨਹੀਂ ਤੇ ਇਹ ਇਹ ਤੇ ਪਾਣੀ ਦਾ ਘੁੱਟ ਨਾ ਪੁੱਛਿਆ ਨੂੰ।
ਚੱਲ ਆਂਦਾ ਨਾ ਮਾਸੀ ਆਈ ਆ, ਸੇਵਾ ਕਰ ਲਈਏ।
ਹਾਂ ਮਾਸੀ ਤੇਰੇ ਚਾਅ ਚ ਹੀ।
ਓਹੋ ਦੀਦੀ, ਮੈਂ ਤੁਹਾਨੂੰ ਫੋਟੋ ਵਿਖਾਉਣੀ ਸੀ, ਚੇਤਾ ਹੀ ਭੁੱਲ ਗਿਆ। ਆਹ ਤਾਂ ਕੰਪਨੀ ਦਾ ਮੈਸੇਜ ਆਇਆ, ਚੇਤਾ ਆ ਗਿਆ।
ਅੱਛਾ, ਭੇਜੀ ਉਹਨੇ? ਮੈਂ ਤਾਂ ਤੈਨੂੰ ਕਿਹਾ ਸੀ ਮੇਰੀ ਗੱਲ ਕਰਾਈ ਉਹਦੇ ਨਾਲ।
ਉਹ ਨਾ ਰਾਤੀ ਬਿਜ਼ੀ ਸੀ ਤੇ ਉਹਨਾਂ ਛੇਤੀ ਕੱਟਦਾ ਸੀ ਫੋਨ, ਤੇ ਮੈਂ ਉਹਨਾਂ ਨੂੰ ਕਹਿਤਾ, ਮੈਂ ਕਿਹਾ ਫੋਟੋ ਭੇਜ ਦਿਓ ਆਪਣੀ।
ਅੱਛਾ ਅੱਛਾ।
ਆਹ ਦੇਖੋ।
ਆਹੋ ਸੰਦੀਪ, ਪ੍ਰਾਹੁਣਾ ਤੇ ਤੇਰਾ ਬਹੁਤ ਸੋਹਣਾ ਆ ਤੇ ਜੋੜੀ ਵੀ ਤੁਹਾਡੀ ਇੱਕ ਨੰਬਰ ਲੱਗਣ ਡਈ ਆ ਦੋਨਾਂ ਦੀ। ਚੱਲ ਠੀਕ ਆ, ਫੋਟੋ ਤੇ ਬਹੁਤ ਸੋਹਣੀ ਆ। ਹੁਣ ਜਦੋਂ ਰਾਤ ਨੂੰ ਫੋਨ ਕਰੇਗਾ ਨਾ ਤੇ ਮੇਰੀ ਇੱਕ ਵਾਰੀ ਗੱਲ ਜ਼ਰੂਰ ਕਰਾਉਣੀ ਆ ਤੂੰ।
ਠੀਕ ਹੈ ਦੀਦੀ, ਗੱਲ ਕਰਾਉਂਗੀ। ਉਹਨਾਂ ਉਹਨਾਂ ਕੋਲ ਟਾਈਮ ਹੀ ਨਹੀਂ ਹੁੰਦਾ, ਕੱਲ੍ਹ ਵਿਚਾਰੇ ਕੰਮ ਤੇ ਸੀ ਤੇ ਫਿਰ ਫਟਾਫਟ ਫੋਨ ਕੀਤਾ ਉਹਨਾਂ ਨੇ।
ਅੱਛਾ ਅੱਛਾ।
ਉਹ ਕਿਸੇ ਵੇਲੇ ਸ਼ਿਫਟ ਲੱਗ ਜਾਂਦੀ, ਨਾਈਟ ਸ਼ਿਫਟ, ਤਾਂ ਫਿਰ ਤਾਂ ਕਰਕੇ ਕੰਮ ਕਰਦੇ ਰਹਿੰਦੇ ਆ।
ਆਹੋ, ਇਹ ਤੇ ਗੱਲ ਤੇਰੀ ਸਹੀ ਆ। ਬਾਹਰ ਦੇ ਦੇਸ਼ ਤੇ ਇਹੋ ਹੀ ਨਾ, ਰਾਤ ਬਰਾਤੇ ਆਉਂਦੇ ਆ।
ਹੂੰ।
ਆਹੋ, ਤੇ ਸਵੇਰੇ ਤੜਕੇ ਫੇਰ ਭੱਜ ਜਾਂਦੇ ਆ।
ਜਦੋਂ ਟਾਈਮ ਲੱਗਦਾ ਉਦੋਂ ਕਰ ਲੈਂਦੇ ਫੋਨ ਉਹ।
ਹਾਂ।
ਚਲੋ ਕੋਈ ਗੱਲ ਨਹੀਂ, ਮੈਂ ਕਰਾਉਂਗੀ ਗੱਲ ਤੁਹਾਡੀ।
ਚੱਲ ਠੀਕ ਆ। ਚੱਲ ਸੰਦੀਪ, ਪੀ ਲਈ ਆ ਚਾਹ?
ਹਾਂਜੀ।
ਲਿਆ ਮੈਨੂੰ ਫੜਾ। ਤੂੰ ਮੈਨੂੰ ਦੱਸ, ਮੂਲੀਆਂ ਸਵੇਰ ਦੀਆਂ ਪੁੱਟੀਆਂ ਵਾ, ਭੁਰਜੀ ਖਾਣੀ ਆ ਕਿ ਪਰੌਂਠੇ ਖਾਣੇ ਆ?
ਪਰੌਂਠੇ ਬਣਾ ਲਓ ਦੀਦੀ।
ਚੱਲ ਠੀਕ ਆ ਫਿਰ, ਤੂੰ ਬਹਿ ਧੁੱਪੇ ਤੇ ਮੈਂ ਪਰੌਂਠੇ ਬਣਾਉਣੀ ਆ ਫਿਰ।
ਠੀਕ ਹੈ। ਕਿੰਨੇ ਖੁਸ਼ ਹੋਏ ਫੋਟੋ ਵੇਖ ਕੇ। ਦੀਦੀ ਨੂੰ ਇਹ ਨਹੀਂ ਪਤਾ ਕਿ ਮੇਰਾ ਘਰ ਵਾਲਾ ਤੇ ਤਜਿੰਦਰ ਹੀ ਆ।